ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਦੀਆਂ ਅੱਡ-ਅੱਡ ਵਿਅਕਤੀਆਂ ਵੱਲ ਚਿੱਠੀਆਂ। ਭਾਈ ਸਾਹਿਬ ਜੀ ਸਰਦਾਰ ਮਨਮੋਹਨ ਸਿੰਘ ਜੀ ਨੂੰ ਉਸ ਪ੍ਰਭੂ ਨਾਲ ਜੁੜੇ ਰਹਿਣ ਲਈ ਚਿੱਠੀਆਂ ਰਾਹੀਂ ਵੀ ਹਲੂਣਾ ਦਿੰਦੇ ਰਹੇ ਹਨ। ਇਹਨਾਂ ਚਿੱਠੀਆਂ ਨੂੰ ਹੂਬਹੂ ਦਰਜ ਕੀਤਾ ਜਾਂਦਾ ਹੈ ਤਾਂ ਜੋ ਪਾਠਕ ਜਨ ਇਸ ਤੋਂ ਲਾਭ ਉਠਾ ਕੇ ਆਪਣਾ ਜੀਵਨ ਸਫਲ ਬਣਾ ਸਕਣ। ਬਰਖੁਰਦਾਰ ਜੀ, ਆਪ ਦੀ ਸਿਹਤ ਜੇ ਐਬਟਾਬਾਦ ਚੰਗੀ ਨਹੀਂ ਤਾਂ ਨੌਸ਼ਹਿਰੇ ਜਾਂ ਕਰਾਚੀ ਚਲੇ ਜਾਣਾ ਚੰਗਾ ਹੈ। ਜਿੱਥੇ ਵੀ ਚੰਗੀ ਹੋਵੇ ਉੱਥੇ ਵਸਣਾ ਠੀਕ ਹੈ। ਬਾਕੀ ਸਿਹਤ ਆਪਣੇ ਆਪਣੇ ਖਿਆਲ ਦੇ ਅਧੀਨ ਹੈ। ਤੁਸੀਂ ਇਹ ਖਿਆਲ ਕਰਨਾ ਕਿ ਮੈਂ ਬਿਮਾਰ ਹਾਂ, ਛੱਡੋ। ਸਤਿਗੁਰੂ ਦੇ ਪਿਆਰ ਵਿੱਚ ਖੁਸ਼ ਰਿਹਾ ਕਰੋ ਤੇ ਆਪਣੇ ਸਰੀਰ ਦੇ ਅਵਯਵਾਂ ਨੂੰ ਆਪਣੇ ਹੁਕਮ ਵਿੱਚ ਕਰੋ। ਇੱਕ ਇੱਕ ਕਿਣਕਾ, ਇੱਕ ਇੱਕ ਨਾੜ ਤੇ ਪੱਠਾ ਸਰੀਰ ਦਾ ਸਾਡੀ ਮਰਜ਼ੀ ਦੇ ਤਾਬੇ ਹੈ। ਜੇ ਮਰਜ਼ੀ ਵਾਹਿਗੁਰੂ ਦੇ ਭਰੋਸੇ ਵਿੱਚ ਲਾਈਏ ਕਿ ਉਹ ਸਾਡੇ ਨਾਲ ਹੈ ਤੇ ਪਿਆਰ ਕਰਦਾ ਹੈ, ਫਿਰ ਮਰਜ਼ੀ ਵਿੱਚ ਤਾਕਤ ਭਰਦੀ ਹੈ। ਤਾਕਤ ਵਾਲੀ ਮਰਜ਼ੀ ਸਰੀਰ ਨੂੰ ਅਰੋਗ ਰੱਖ ਸਕਦੀ ਹੈ। ਤੁਸੀਂ ਸ਼ੱਕ ਨੂੰ ਤਬੀਅਤ ਵਿੱਚੋਂ ਕੱਢੋ ਔਰ ਆਪਣੇ ਸਰੀਰ ਦੇ ਅਵਯਵਾਂ ਨੂੰ ਹੁਕਮ ਵਿੱਚ ਰੱਖੋ ਕਿ ਸਦਾ ਤੰਦਰੁਸਤ ਰਹਿਣਾ ਹੈ। ਸੁਰਤ ਉੱਚੀ ਰੱਖੋ, ਕਦੇ ਢਹਿੰਦੀ ਕਲਾ ਵਿੱਚ ਨਾ ਜਾਓ। ਜੇ ਨੌਸ਼ਹਿਰੇ ਗਏ ਤਾਂ ਕਦੇ-ਕਦੇ ਡਾਕਟਰ ਦੀਵਾਨ ਸਿੰਘ ਦੀ ਸਲਾਹ ਲੈ ਆਇਆ ਕਰਨੀ। ਖੁੱਲ੍ਹੀ ਹਵਾ ਵਿੱਚ ਰਹੋ, ਖੁੱਲ੍ਹੀ ਰੋਸ਼ਨੀ ਤੇ ਧੁੱਪ ਵਿੱਚ ਫਿਰੋ। ਕੁਦਰਤ ਨਾਲ ਦੋਸਤੀ ਪਾਓ, ਕੋਈ ਫਿਕਰ ਸੰਸਾ ਨਾ ਲਾਓ। ਤੁਸੀਂ ਆਨੰਦ ਰਹਿਣ ਲਈ ਬਣਾਏ ਗਏ ਹੋ, ਸੋ ਅੰਦਰ ਵਾਹਿਗੁਰੂ ਨੂੰ ਪਿਆਰਾ ਸਮਝ ਕੇ ਇਸ ਸੁਆਦ ਵਿੱਚ ਰਿਹਾ ਕਰੋ ਕਿ ਸਤਿਗੁਰੂ ਮੇਰੇ ਨਾਲ ਹੈ ਔਰ ਮੈਨੂੰ ਪਿਆਰ ਕਰ ਰਿਹਾ ਹੈ। ਜਿਸ ਦੇ ਨਾਲ ਵਾਹਿਗੁਰੂ ਜੀ ਹੋਣ, ਉਸ ਨੂੰ ਕਾਹਦਾ ਰੋਗ, ਕਾਹਦਾ ਭੈ ਤੇ ਕਾਹਦਾ ਭਰਮ। ਸਤਿਗੁਰੂ ਦੇ ਪਿਆਰ ਵਿੱਚ ਰਹੋ, ਇਸੇ ਚਾਨਣੇ ਵਿੱਚ ਟੁਰੋ। ਤੁਸੀਂ ਰੋਗੀਆਂ ਦੇ ਰੋਗ ਦੂਰ ਕਰਨ ਦੇ ਸਮਰੱਥ ਹੋ ਸਕਦੇ ਹੋ। ਸ਼ੱਕ ਨਾ ਕਰਿਆ ਕਰੋ, ਡੋਲਿਆ ਨਾ ਕਰੋ, ਸਤਿਗੁਰੂ ਪਿਆਰ ਕਰਦਾ ਹੈ। ਇਹ ਹੁਲਾਸ ਲਗਾਤਾਰ ਅੰਦਰ ਰੱਖਿਆ ਕਰੋ। ਹੋਰ ਕੋਈ ਸੋਚ ਚਿੰਤਾ ਨੇੜੇ ਨਾ ਫਟਕਣ ਦਿਓ। ਪਾਪੀ ਪੁੰਨੀ ਦਾ ਸੰਕਲਪ ਛੱਡ ਕੇ ਕੇਵਲ ਸਤਿਗੁਰੂ ਦੀ ਯਾਦ ਟਿਕਾਓ। ਯਾਦ ਵਾਲੇ ਪਿਆਰ ਵਿੱਚ ਰਹਿੰਦੇ, ਪਿਆਰ ਵਾਲੇ ਦੁੱਖ ਨਹੀਂ ਪਾਉਂਦੇ। ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਇਹ ਰਸਤਾ ਸਰੀਰ ਨੂੰ ਅਰੋਗ ਕਰਨ ਦਾ ਹੈ। ਤੁਸੀਂ ਇੱਦਾਂ ਕਰੋ, ਸੁਖੀ ਰਹੋ। ਦਾਸ ਵੀਰ ਸਿੰਘ। ਬਰਖੁਰਦਾਰ ਜੀ, ਆਪ ਦੇ ਬਜ਼ੁਰਗ ਸਰਦਾਰ ਲਖਮੀ ਸਿੰਘ ਜੀ ਵੀ ਟੁਰ ਗਏ ਹਨ। ਆਸ਼ਾ ਹੈ ਪਹੁੰਚੇ ਹੋਣਗੇ। ਹੋਰ ਸਭ ਤਰ੍ਹਾਂ ਸੁੱਖ ਹੈ। ਤੁਸਾਂ ਦੇ ਖੱਤ ਪਹੁੰਚੇ। ਮੈਂ ਜਵਾਬ ਵਿੱਚ ਬਹੁਤ ਦੇਰੀ ਕਰਦਾ ਹਾਂ, ਪਰ ਮੇਰੇ ਵੱਸ ਨਹੀਂ ਹੈ। ਬੈਠਣਾ ਨਹੀਂ ਮਿਲਦਾ। ਸਿਮਰਨ ਵਿੱਚ ਰਹੋ, ਧਿਆਨ ਵਿੱਚ ਸਹਿਜ ਭਾਅ ਦਾ ਖਿਆਲ ਰੱਖੋ ਅਤੇ ਸੁਰਤ ਨੂੰ ਹਰ ਬਾਹਰਲੇ ਅਸਰ ਤੋਂ ਅਲਿਪਤ ਰੱਖੋ। ਨਾਲ ਦਾ ਪੁਰਜ਼ਾ ਹੋ ਸਕੇ ਤਾਂ ਵੀ ਜੀ ਨੂੰ ਪਹੁੰਚਾ ਦੇਣਾ, ਅਸੀਸ ਸਮੇਤ। ਹੁਣ ਤਾਂ ਬਰਫ਼ ਪਈ ਹੋਣੀ ਹੈ ਕਿ ਅਜੇ ਸੁੱਕਾ ਹੀ ਕੰਮ ਲੰਘਦਾ ਹੈ। ਜਿਸ ਪਿਆਰੇ ਬਾਬਤ ਮੈਂ ਲਿਖਿਆ ਨਹੀਂ, ਉਸ ਨੂੰ ਪਰਮਾਰਥ ਭੇਦ ਦੀ ਗੱਲਬਾਤ ਆਪ ਨਹੀਂ ਦੱਸਣੀ। ਉਹ ਚਾਹੇ ਪਿਆ ਦੱਸੇ ਤੇ ਮੇਰੇ ਨਾਲ ਪ੍ਰੇਮ ਪ੍ਰਗਟ ਕਰੇ, ਪਰ ਤੁਸਾਂ ਮੈਥੋਂ ਪੁੱਛੇ ਬਿਨਾਂ ਸੁਣ ਆਨੰਦ ਲੈਣਾ, ਆਪੂੰ ਨਿੱਘ ਦੀ ਗੱਲ ਨਹੀਂ ਕਰਨੀ। ਉੱਪਰਲੀਆਂ ਵਾਰਤਾਲਾਪ ਬੇਸ਼ੱਕ ਕਰ ਲੈਣਾ, ਜੇ ਕਰਨਾ ਚਾਹੋ ਤਾਂ ਪੁੱਛ ਲੈਣਾ। ਹੋਰ ਸੁੱਖ। ਆਪ ਦਾ ਵੀਰ ਸਿੰਘ।
ਬਰਖੁਰਦਾਰ ਜੀ, ਤੁਹਾਡੇ ਖ਼ਤ ਮਿਲੇ, ਤੁਸੀਂ ਵਿਹਲੇ ਹੋ ਤੇ ਮੈਂ ਸਾਰਾ ਦਿਨ ਰੁੱਝਾ ਤੇ ਰਾਤ ਵੀ ਮੈਂ 2-3 ਘੰਟੇ ਜਾਗਣਾ ਹੋਇਆ। ਤੇ ਸਰੀਰ ਸਾਰੇ ਮਿੱਟੀ ਦੇ ਹਨ, ਸੋ ਮੈਂ ਲਗਾਤਾਰ ਸਾਰੇ ਖ਼ਤਾਂ ਦਾ ਕੀਕੂੰ ਜਵਾਬ ਭੁਗਤ ਸਕਾਂ। ਕਰਨੇ ਵਾਲੀ ਕਾਰ ਬੁਲਬੁਲ ਵਾਲੀਆਂ ਕੂਕਾਂ ਨਹੀਂ, ਪਰ ਪਰਵਾਨੇ ਵਾਲੇ ਦਰਸ਼ਨ ਤੇ ਸੜ ਮਰਨਾ ਹੈ। ਇੱਕ ਸਿਮਰਨ ਦੀ ਦਾਤ ਮਿਲੀ, ਅੰਦਰ ਆਈ ਤੇ ਫਿਰ ਚੁੱਪ ਚੁਪਾਤੇ ਇਸ ਕਾਰ ਵਿੱਚ ਪਏ ਜਨਮ ਬੀਤਣ। ਸਿਮਰਨ ਖੇਡ ਨਹੀਂ ਹੈ, ਇਹ ਬੜੀ ਅਮੋਲਕ ਦਾਤ ਹੈ। ਇਹ ਦਿਨਾਂ ਦੀ ਖੇਡ ਨਹੀਂ, ਨਿਰੇ ਦਰਸ਼ਨਾਂ ਵਿੱਚ ਕੀ ਹੈ। ਡਿਠੇ ਮੁਕਤ ਨ ਹੋਵਈ ਜਿਚਰ ਸ਼ਬਦ ਨ ਕਰੇ ਵਿਚਾਰ। ਲੋਕਾਂ ਦੇ ਅਸਰਾਂ, ਭੈ ਭਰਮਾਂ, ਵੈਰਾਂ, ਮੋਹਾਂ ਤੋਂ ਮਨ ਅਲਿਪਤ ਰਹੇ, ਕਿਸੇ ਦਬਾਉ ਹੇਠ ਸੁਰਤ ਨਾ ਆਵੇ, ਤਦ ਸਿਮਰਨ ਦੀ ਵੇਲ ਵਧਦੀ ਹੈ। ਦੱਬੀ ਖੇਤੀ ਕਦ ਵਧਦੀ ਹੈ, ਇਸ ਵਿੱਚ ਸਤਸੰਗੀ ਦਾ ਕੀ ਦੋਸ਼? ਜੇ ਬੇੜੀ ਵੱਟਿਆਂ ਨਾਲ ਭਰਦੇ ਰਹੋ ਤਾਂ ਮੁਹਾਣਿਆਂ ਪਰ ਕੀ ਦੋਸ਼, ਉਹ ਕੀ ਕਰਨ? ਦੇਹਾ ਦੋਸ਼ ਮੁਹਾਣੇ ਨੂੰ, ਦੁੱਖ ਪੈਂਦੇ ਕਰਮ ਕਮਾਣੇ ਨੂੰ। ਅਸੀਂ ਆਪੂੰ ਸੁਰਤ ਪਰ ਬੋਝ ਪਾਉਂਦੇ ਹਾਂ, ਇੱਕ ਮਿੰਟ ਪਰਵਾਹ ਨਹੀਂ ਕਰਦੇ ਕਿ ਲੋਕਾਂ ਨਾਲ ਠਾਠਾ ਬੱਗਾ ਕਰਨਾ ਹੈ। ਸਤਿਗੁਰੂ ਜੀ ਦਾ ਹੁਕਮ ਹੈ, ਸਾਚ ਨਾਮ ਮੇਰਾ ਮਨ ਲਾਗਾ, ਲੋਗਨ ਸਿਉ ਮੇਰਾ ਠਾਠਾ ਬਾਗਾ। ਚਿੱਤ ਦੇ ਅੰਦਰ ਕੋਈ ਦਬਾਅ ਨਾ ਪਵੇ, ਤਦ ਸਿਮਰਨ ਦਾ ਪੈਦਾ ਕੀਤਾ ਖੇੜਾ ਕਾਇਮ ਰਵੇ। ਨਾਮ ਦਾ ਵਣਜ ਮਖੌਲ ਨਹੀਂ, ਸਿਰ ਧੜ ਦੀਆਂ ਬਾਜ਼ੀਆਂ ਹਨ। ਦੁਨੀਆ ਕਦ ਚੰਗਾ ਆਖਦੀ ਹੈ, ਦੁਨੀਆ ਦੁਖੀ ਹੈ, ਕਰਮਾਂ ਦੀ ਪੀੜ ਵਿੱਚ ਪੀੜਤ ਹੈ। ਸਾਈਂ ਦੇ ਬੇਲੀ ਮੂੰਹੋਂ ਬਿਰਕਦੇ ਨਹੀਂ, ਕੁਸਕਦੇ, ਪਰ ਅੰਦਰ ਸਾਰੇ ਜਹਾਨ ਨੂੰ ਦੁਖੀ ਦੇਖ ਕੇ, ਨਰਕ ਵਿੱਚ ਤੜਫਦਾ ਤੱਕ ਕੇ, ਆਪ ਅਲਿਪਤ ਉਚੇਰੇ ਰਸ ਵਿੱਚ ਵਸਦੇ ਹਨ। ਡਰੇ ਨਹੀਂ ਕਿ ਮਰੇ ਨਹੀਂ, ਮੋਹ ਕੀਤਾ ਨਹੀਂ ਕਿ ਠੱਗੇ ਨਹੀਂ, ਖਿੱਚ ਖਾਧੀ ਨਹੀਂ ਕਿ ਸੁਰਤ ਗਵਾਚੀ ਨਹੀਂ। ਇਹਨਾਂ ਭੁੱਲਾਂ 'ਤੇ ਪਹਿਰਾ ਦਿਆ ਕਰੋ। ਜੇ ਇਹ ਭੁੱਲ ਨਾ ਕਰੋ ਤਾਂ ਇੱਕ ਵੈਰੀ ਦੀ ਰੋਅ ਆਈ ਨੂੰ ਬੰਦ ਕਰਨ ਵਾਲਾ ਕੌਣ ਜੰਮਿਆ ਹੈ? ਹੋਰ ਕੇ ਲਿਖਾਂ। ਚਾਤ੍ਰਿਕ ਚਿੱਤ ਸੁਚਿੱਤ ਸੋ ਸਾਜਨ ਚਾਹੀਐ, ਜਿਸ ਸੰਗ ਲਾਗੇ ਪ੍ਰਾਨ ਤਿਸੇ ਕੋ ਆਹੀਐ। ਬਨ ਬਨ ਫਿਰਤ ਉਦਾਸ ਬੂੰਦ ਜਲ ਕਾਰਣੇ, ਹਰਿ ਹਾ ਤਿਉ ਹਰਿ ਜਨ ਮਾਂਗੇ ਨਾਮ ਨਾਨਕ ਬਲਿਹਾਰਣੇ। ਆਪ ਦਾ ਵੀਰ ਸਿੰਘ। ਬਰਖੁਰਦਾਰ ਜੀ, ਪੱਤਰ ਪਹੁੰਚਾ ਸੀ, ਮੈਂ ਡਾਢੇ ਰੋਜ਼ੇ ਵਿੱਚ ਸਾਂ। ਜੋ ਕੁਝ ਮੈਂ ਪਹਿਲੇ ਖ਼ਤ ਵਿੱਚ ਲਿਖਿਆ ਸੀ ਸੋ ਗੁੱਸਾ ਨਹੀਂ ਸੀ, ਇੱਕ ਸੱਚ ਸੀ। ਭਾਵ ਇਹ ਸੀ ਕਿ ਮੇਰੇ ਚਿਰਕੇ ਜਵਾਬ ਤੋਂ ਓਧਰਿਆ ਨਾ ਕਰੋ। ਮੈਂ ਜਦ ਤੁਸਾਂ ਵਿੱਚੋਂ ਕਿਸੇ ਇੱਕ ਨੂੰ ਦੋ ਸਤਰਾਂ ਵੀ ਲਿਖ ਪਾਵਾਂ ਤਾਂ ਸਮਝਦਾ ਹਾਂ ਕਿ ਸਭ ਨੂੰ ਪੱਤਰ ਪਹੁੰਚ ਗਿਆ ਹੈ। ਦੂਸਰੇ ਤੁਹਾਨੂੰ ਜੇ ਕਾਗਜ਼ਾਂ ਦਾ ਪੱਤਰ ਨਾ ਵੀ ਪਹੁੰਚੇ ਤਾਂ ਅਸੀਸਾਂ ਦਾ ਪੱਤਰ ਤਾਂ ਕਈ ਵਾਰੀ ਪਹੁੰਚਦਾ ਹੈ। ਹਾਂ, ਕਈ ਵੇਰ ਡਾਕੀਆ ਮੁੜ ਆਉਂਦਾ ਹੈ, ਤੁਸੀਂ ਗ਼ੈਰ ਹਾਜ਼ਰ ਹੁੰਦੇ ਹੋ। ਕੁਝ ਦਿਨ ਹੋਏ ਭਾਅ ਜੀ ਤੋਂ ਦੋ ਵਾਰੀ ਡਾਕੀਆ ਖਾਲੀ ਮੁੜਿਆ ਸੀ। ਸੋ ਇਸ ਹਾਲ ਵਿੱਚ ਉਦਾਸ ਨਹੀਂ ਹੋਣਾ, ਸਦਾ ਪ੍ਰਸੰਨ ਰਹਿਣਾ। ਮੈਂ ਸਦਾ ਪ੍ਰਸੰਨ ਤੇ ਖੁਸ਼ ਹਾਂ, ਕਦੇ ਨਾਰਾਜ਼ ਨਹੀਂ। ਅਸੀਸ। ਆਪ ਦਾ ਵੀਰ, ਵੀਰ ਸਿੰਘ।
ਬਰਖੁਰਦਾਰ ਜੀ, ਤੁਸਾਡਾ 16/8/13 ਦਾ ਪੱਤਰ ਪੁੱਜਾ, ਸਭ ਪਰਿਵਾਰ ਸੁਖ ਹੈ। ਗੁਰੂ ਨਾਨਕ ਦੇ ਪ੍ਰੇਮ ਵਿੱਚ ਵਸਿਆ ਕਰੋ। ਬੇਸ਼ਿਕੰਦ ਦਸਤੇ ਕੇ ਖਮ ਕਰ ਗਰਦਨੇ ਯਾਰੇ ਨਸ਼ੁਦ, ਕੋਰਬੇ ਚਸ਼ਮੇ ਕੇ ਲੱਜਤ ਗੋਰੇ ਦੀਦਾਰੇ ਨਸ਼ੁਦ। ਗੁਰੂ ਨਾਨਕ ਦੇ ਦਰਸ਼ਨ ਤੇ ਪਿਆਰ ਵਿੱਚ ਵਸੋ, ਬਸ ਇਹੀ ਸੁੱਖ ਹੈ। ਹੋਰ ਸੁੱਖ ਝੂਠੇ ਹਨ, ਹੋਰ ਕੇ ਲਿਖਾਂ। ਫਤਿਹ ਵਾਹਿਗੁਰੂ ਜੀ ਕੀ ਬਹੁ ਬਹੁ ਕਰਕੇ। ਆਪ ਦਾ ਵੀਰ ਸਿੰਘ। ਟੁੱਟ ਜਾਵੇ ਹੱਥ ਉਹ ਯਾਰ ਦੀ ਗਰਦਨ ਦੁਆਲੇ ਨਹੀਂ ਵਲਿਆ, ਅੰਨ੍ਹੀ ਹੈ ਉਹ ਅੱਖ ਦੀਦਾਰ ਦੇ ਮੋਤੀ ਦਾ ਲੁਤਫ਼ ਜਿਹਨੂੰ ਨਹੀਂ ਮਿਲਿਆ। ਬਰਖੁਰਦਾਰ ਜੀ, ਆਪ ਦੇ ਪੱਤਰ ਦਾ ਉੱਤਰ ਨਹੀਂ ਦੇ ਸਕਿਆ, ਬੜੀ ਭੀੜ ਰਹੀ ਹੈ। ਅੱਜ ਕੁਛ ਹੰਭਿਆ ਹਾਂ, ਮੈਨੂੰ ਰਤਾ ਵੇਹਲ ਨਹੀਂ ਲੱਗਦੀ ਰਹੀ ਤੇ ਥੱਕ ਜਾਂਦਾ ਰਿਹਾ ਹਾਂ। ਪਤੀਸੇ ਦਾ ਧੰਨਵਾਦ ਹੈ। ਉਮੀਦ ਹੈ ਭਾਅ ਜੀ ਨੂੰ ਮੇਰਾ ਪਰਸੋਂ ਦਾ ਪੱਤਰ ਪੁੱਜ ਗਿਆ ਹੋਸੂ। ਮੇਰੇ ਵੱਲੋਂ ਅਸੀਸ ਦੇਣਾ ਤੇ ਕਹਿਣਾ ਕਿ ਸਾਈ ਸਿਮਰਨ ਵਿੱਚ ਆਨੰਦ ਰਹਿਣਾ। ਹੋਰ ਜਿੰਨੀ ਵਾਹ ਲੱਗੇ ਆਪਣੇ ਸੱਜਣਾਂ ਨੂੰ ਸੁੱਖ ਤੇ ਸ਼ੁਭ ਵਾਸ਼ਨਾ ਘੱਲਣੋਂ ਮੈਂ ਫਰਕ ਨਹੀਂ ਕਰਦਾ। ਅੱਗੇ ਲਾਭ ਗੁਰੂ ਜੀ ਦੇ ਅਧੀਨ ਹੈ। ਮੈਂ ਤੁਸਾਂ ਦੋਹਾਂ ਪਰ ਹਰ ਤਰ੍ਹਾਂ ਪ੍ਰਸੰਨ ਹਾਂ। ਬਹੁ ਬਹੁ ਅਸੀਸ। ਆਪ ਦਾ ਵੀਰ ਸਿੰਘ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਲਾਹੌਰ, 21/4/1914। ਬਰਖੁਰਦਾਰ ਜੀ, ਇਹ ਸੁਣ ਕੇ ਜੋ ਤੁਸਾਡੇ ਪਿਆਰੇ ਪਿਤਾ ਜੀ ਸੱਚਖੰਡ ਵਾਸਾ ਕਰ ਗਏ ਹਨ, ਫਿਕਰ ਹੋਇਆ। ਗੁਰੂ ਉਹਨਾਂ ਨੂੰ ਬਖਸ਼ੇ ਤੇ ਚਰਨੀਂ ਲਾਵੇ ਔਰ ਤੁਸਾਨੂੰ ਇਹ ਵਿਛੋੜਾ ਪਰਮੇਸ਼ਰ ਦੇ ਭਾਣੇ ਮੰਨਣ ਤੋਂ ਉਦਾਸ ਨਾ ਕਰੇ। ਜੋ ਕਿਛ ਕਰੇ ਸੋ ਭਲਾ ਕਰ ਮਾਨੀਏ, ਹਿਕਮਤ ਹੁਕਮ ਚੁਕਾਈਐ। ਡੋਲਣਾ ਨਹੀਂ, ਖਸਮਹੀਣ ਪ੍ਰਾਣੀਆਂ ਵਾਂਗੂ ਓਦਰਨਾ ਨਹੀਂ। ਸਾਡਾ ਵਾਹਿਗੁਰੂ ਮਿੱਤਰ ਹੈ, ਜੋ ਕਰਦਾ ਹੈ ਭਲੇ ਲਈ ਕਰਦਾ ਹੈ, ਸੋ ਉਸ ਦੇ ਹੁਕਮ ਵਿੱਚ ਭਲਾਈ ਤੱਕੀਏ। ਇਸ ਤੇ ਹੋਏ ਸੋ ਨਾਹੀ ਬੁਰਾ, ਉਰੇ ਕਹੇ ਕਿਨੇ ਕਛ ਕਰਾ। ਮਾਪਿਆਂ ਦੇ ਵਿਛੋੜੇ ਬੜਾ ਸਦਮਾਇਆ ਕਰਦੇ ਹਨ, ਪਰ ਜਿਨ੍ਹਾਂ ਦੇ ਸਿਰ ਤੇ ਗੁਰੂ ਨਾਨਕ ਜਿਉਂਦਾ ਗੁਰੂ ਖੜ੍ਹਾ ਹੈ, ਉਹਨਾਂ ਨੂੰ ਕਦੇ ਨਹੀਂ ਓਦਰਨਾ ਚਾਹੀਦਾ। ਗੁਰੂ ਸਦਾ ਦਾ ਮਿੱਤਰ ਜੋ ਕਰਦਾ ਹੈ, ਚੰਗਾ ਕਰਦਾ ਹੈ। ਮੀਤ ਕਰੇ ਸੋਈ ਹਮ ਮਾਨਾ, ਮੀਤ ਕੇ ਕਰਤੱਬ ਕੁਸਲ ਸਮਾਨਾ। ਸੋ ਬਰਖੁਰਦਾਰ ਤਕੜੇ ਰਹੋ। ਫਕੀਰਾਂ ਦੀ ਰਵਸ਼ ਇਹ ਹੈ ਕਿ ਮਾਲਕ ਦੀ ਰਜ਼ਾ ਤੇ ਖੁਸ਼ ਰਹਿਣਾ, ਆਪਣਾ ਹੁਕਮ ਨਹੀਂ ਮਨਾਉਣਾ, ਮਾਲਕ ਦੇ ਹੁਕਮ ਵਿੱਚ ਚੜ੍ਹਦੀ ਕਲਾ ਵਿੱਚ ਰਹਿਣਾ, ਉਸ ਦੇ ਕੀਤੇ ਦਾ ਫਲ ਸਦਾ ਚੰਗਾ ਹੈ। ਜੇ ਦਮੋਦਰ ਸਿੰਘ ਜੀ ਆਏ ਹੋਣ ਤਾਂ ਮਜ਼ਮੂਨ ਵਾਹਿਦ ਹੈ। ਅਸੀਸ। ਜਿਸ ਕੀ ਬਸਤ ਤਿਸ ਆਗੇ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ, ਉਸ ਤੇ ਚੌਗਨ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਆਪ ਦਾ ਵੀਰ ਸਿੰਘ। 16/2/1914। ਬਰਖੁਰਦਾਰ ਜੀ, ਚਿੱਠੀ ਪਹੁੰਚੀ, ਸਭ ਤਰ੍ਹਾਂ ਕੁਸ਼ਲ ਹੈ। ਭਾਈ ਦਮੋਦਰ ਸਿੰਘ ਨੂੰ ਸਿੱਖਿਆ ਵਾਲੇ ਪੱਤਰ ਜਿਹੜੇ ਆਪ ਚਾਹੋ ਦੱਸ ਸਕਦੇ ਹੋ, ਮੈਨੂੰ ਇਤਰਾਜ਼ ਨਹੀਂ। ਰੱਬ ਦਾ ਰਸਤਾ ਘਾਲ ਹੈ, ਉੱਦਮ ਘਾਲ ਨਹੀਂ ਛੱਡਣੀ ਚਾਹੀਏ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਏਕਾਗਰ ਚੀਤ। ਢਿੱਲਿਆ ਕਦੇ ਨਹੀਂ ਹੋਣਾ। ਹੋਰ ਸੁੱਖ ਹੈ। ਤੁਸਾਡਾ ਵੀਰ ਸਿੰਘ।
18/8/1915 ਬਰਖੁਰਦਾਰ ਜੀ, ਪੱਤਰ ਪਹੁੰਚਿਆ। ਵਾਹਿਗੁਰੂ ਦੀ ਮਰਜ਼ੀ ਵਿੱਚ ਮਰਜ਼ੀ ਮੇਲਣਾ ਸਿੱਖੀ ਹੈ। ਸਿੱਖ ਉਹ ਹੈ ਜੋ ਹੁਕਮੀ ਬੰਦਾ ਹੈ। ਮਾਲਕ ਜੋ ਕਰਦਾ ਹੈ ਠੀਕ ਕਰਦਾ ਹੈ। ਵਾਹਿਗੁਰੂ ਆਪਣਿਆਂ ਨੂੰ ਸਦਾ ਪਿਆਰ ਕਰਦਾ ਹੈ। ਉਸ ਦੇ ਪਿਆਰ ਨੂੰ ਪਿਆਰ ਸਮਝਣਾ ਚਾਹੀਏ। ਆਪਣੇ ਸਿਮਰਨ ਵਿੱਚ ਆਇਆਂ ਉੱਤੇ ਵਾਹਿਗੁਰੂ ਮਿਹਰ ਕਰਦਾ ਹੈ, ਉਹਨਾਂ ਦੇ ਔਗੁਣ ਬਖਸ਼ਦਾ ਹੈ ਤੇ ਸੁੱਖ ਦਿੰਦਾ ਹੈ। ਮੌਤ ਵਿਛੋੜਾ ਤਾਂ ਹੈ ਪਰ ਸਦਾ ਦੀ ਜੁਦਾਈ ਨਹੀਂ। ਮੌਤ ਅੱਖਾਂ ਤੋਂ ਓਹਲੇ ਕਰਦੀ ਹੈ ਪਰ ਨਾਸ਼ ਨਹੀਂ ਕਰਦੀ। ਸਤਸੰਗੀ ਮਰ ਕੇ ਦੁੱਖ ਨਹੀਂ ਪਾਉਂਦੇ। ਨਾਮ ਦੇ ਪਿਆਰੇ ਤਾਂ ਮਰ ਕੇ ਸਤਿਗੁਰੂ ਦੇ ਸਤਸੰਗ ਵਿੱਚ ਵਸਦੇ ਹਨ। ਅਰਦਾਸ ਕਰੋ ਗੁਰੂ ਮਿਹਰ ਕਰੇ ਤੇ ਆਪਣੇ ਦਾਸ ਨੂੰ ਆਪਣੇ ਚਰਨਾਂ ਤੋਂ ਨਾ ਵਿਛੋੜੇ। ਕੀ ਮੋਏ ਕਿਉ ਜਿਉਂਦੇ, ਜਿਨ੍ਹਾਂ ਦੀ ਡੋਰ ਹਰੀ ਚਰਨਾਂ ਨਾਲ ਲੱਗੀ ਹੈ ਉਹ ਮਿਲੇ ਹੋਏ ਹਨ। ਇਹ ਕਦੇ ਸੰਸਾ ਨਾ ਕਰੋ ਕਿ ਵਾਹਿਗੁਰੂ ਜੋ ਕਰਦਾ ਹੈ ਉਸ ਵਿੱਚ ਕਦੇ ਕੋਈ ਦੁਪਿਆਰ ਦੀ ਗੱਲ ਹੁੰਦੀ ਹੈ। ਉਸ ਦਾ ਕੀਤਾ ਸਦਾ ਪਿਆਰ ਹੈ। ਸਦਾ ਯਤਨ ਕਰੋ ਕਿ ਤੁਹਾਡੀ ਲਿਵ ਦੀ ਤਾਰ ਨਾ ਟੁੱਟੇ, ਨਾਮ ਨਾ ਵਿਸਰੇ। ਨਾਮ ਵਾਲੇ ਸਾਈਂ ਮਾਲਾ ਦੀ ਡੋਰ ਵਿੱਚ ਪਰੋਤੇ ਮਣਕੇ ਹੁੰਦੇ ਹਨ, ਪਰ ਜੋ ਸਿਮਰਨ ਨਹੀਂ ਕਰਦੇ। ਸਦਾ ਯਤਨ ਕਰੋ ਕਿ ਤੁਹਾਡੀ ਲਿਵ ਦੀ ਤਾਰ ਨਾ ਟੁੱਟੇ, ਨਾਮ ਨਾ ਵਿਸਰੇ। ਨਾਮ ਵਾਲੇ ਸਾਈਂ ਮਾਲਾ ਦੀ ਡੋਰ ਵਿੱਚ ਪਰੋਤੇ ਮਣਕੇ ਹੁੰਦੇ ਹਨ, ਪਰ ਜੋ ਸਿਮਰਨ ਨਹੀਂ ਕਰਦੇ ਉਹ ਸਾਈਂ ਮਾਲਾ ਤੋਂ ਬਾਹਰ ਵਿਕੋਲਿਤਰੇ ਪਏ ਮਣਕੇ ਹਨ, ਜਿਨ੍ਹਾਂ ਦਾ ਵਾਰੂ ਕੋਈ ਨਹੀਂ ਹੈ। ਸਦਾ ਸਿਮਰੋ, ਸਿਮਰਨ ਕਦੇ ਨਾ ਛੱਡੋ। ਸਭ ਨੂੰ ਅਸੀਸ। ਤੁਹਾਡੀ ਮਾਤਾ ਦਾ ਕੀ ਹਾਲ ਹੈ? ਆਪ ਦਾ ਵੀਰ ਸਿੰਘ। 8/5/1914। ਪਿਆਰੇ ਜੀਓ, ਹੁਕਮ ਇਹੀ ਹੈ ਕਿ ਮਨ ਮੈਲਾ ਹੋਏ ਚਾਹੇ ਸਾਫ਼, ਸਿਮਰਨ ਨਹੀਂ ਛੋੜਨਾ। ਗੁਰੂ ਆਪੇ ਠੀਕ ਕਰਸੀ। ਕੰਮ ਕਰਨੇ ਹਨ ਪਰ ਮਨ ਉੱਚਾ ਰੱਖ ਕੇ, ਹਾਂ ਮੱਤ ਉੱਚੀ ਰੱਖ ਕੇ ਤੇ ਮਨ ਨੂੰ ਮੱਤ ਦੇ ਵੱਸ ਰੱਖ ਕੇ ਤੇ ਮੱਤ ਵਾਹਿਗੁਰੂ ਵੱਸ ਰੱਖ ਕੇ। ਹੋਰ ਅਸੀਸ। ਆਪ ਦਾ ਵੀਰ ਸਿੰਘ। 21/8/1915। ਪਵਿੱਤਰ ਆਤਮਾ ਜੀ, ਸ਼ੁਕਰ ਵਿੱਚ ਵਸਿਆ ਕਰੋ। ਮਨ ਖਿਝ ਵਿੱਚ ਜਾਣ ਲੱਗੇ ਤਾਂ ਗੁਰੂ ਨਾਨਕ ਦੇ ਮਿੱਠੇ ਸੁਭਾਅ ਨੂੰ ਯਾਦ ਕਰਕੇ ਮਿਠਾਸ ਵਿੱਚ ਲੈ ਜਾਇਆ ਕਰੋ। ਦੁਨੀਆ ਦੇ ਇੰਤਜ਼ਾਮਾਂ, ਸਰੀਰ ਦੇ ਸੁੱਖਾਂ ਦੁੱਖਾਂ ਨੂੰ ਆਪਣੇ ਅਧੀਨ ਕਰਨ ਦੀ ਥਾਂ ਆਪਣੇ ਆਪ ਨੂੰ ਮਾਲਕ ਦੇ ਅਧੀਨ ਕਰੋ। ਜਿਵੇਂ ਮਾਲਕ ਵੱਲੋਂ ਹੋਵੇ ਉਸ ਪਰ ਖੇੜਾ ਆਵੇ, ਮਨ ਸੁਖੀ ਹੋਵੇ। ਇਉਂ ਹਰ ਹਾਲ ਹਰ ਦਸ਼ਾ ਮਨ ਨੂੰ ਖੁਸ਼ੀ ਵਿੱਚ ਰੱਖ ਕੇ ਉਹ ਨਾਮ ਜਪੋ, ਲਿਵ ਲਾਓ, ਬਾਣੀ ਪੜ੍ਹੋ ਕਿ ਸੁੱਖ ਦੇ ਅਪਾਰ ਸੋਮੇ ਅੰਦਰੋਂ ਫੁੱਟ ਪੈਣ। ਇਹਨਾਂ ਤਰੱਦਦਾਂ ਨੂੰ ਛੱਡਿਆਂ ਮਨ ਤੇ ਸਰੀਰ ਨੂੰ ਆਲਸ ਦੇ ਹੱਥ ਸੌਂਪਣਾ ਠੀਕ ਨਹੀਂ ਹੈ। ਸਰੀਰ ਤੇ ਮਨ ਸਦਾ ਉੱਚੇ ਤੇ ਸੁੱਚੇ ਰੱਖਣ ਦੀ ਮਿਹਨਤ ਕਰਨੀ ਚਾਹੀਏ। ਫਿਰ ਨਾਮ ਦਾ ਰੰਗ ਉਹ ਚੜ੍ਹਦਾ ਹੈ ਜਿਹੜਾ ਸਦਾ ਰਸ ਵਿੱਚ ਰੱਖਦਾ ਹੈ। ਆਪ ਦਾ ਵੀਰ ਸਿੰਘ।
24/3/1917। ਬਰਖੁਰਦਾਰ ਜੀ, ਪੱਤਰ ਪਹੁੰਚਿਆ। ਜੋ ਕੁਝ ਮੈਂ ਲਿਖਿਆ ਸੀ ਉਸ ਤੋਂ ਲਾਭ ਉਠਾਣਾ ਚਾਹੀਏ। ਕਮਾ ਕੇ ਖਾਣਾ ਚੰਗਾ ਹੈ। ਜੇ ਪੈਸੇ ਧਰਮ ਵਿੱਚ ਵੱਧ ਕਮਾਏ ਜਾਣ ਤਾਂ ਮਾੜੇ ਨਹੀਂ, ਪਰ ਕਿਸੇ ਬਹਾਨੇ ਵਾਹਿਗੁਰੂ ਦਾ ਲੜ ਹੱਥੋਂ ਨਹੀਂ ਛੁੱਟਣਾ ਚਾਹੀਏ। ਹੋਰ ਅਸੀਸ। ਆਪ ਦਾ ਵੀਰ ਸਿੰਘ। ਮਸੂਰੀ, 15/9/1917। ਬਰਖੁਰਦਾਰ ਜੀ, ਅਸੀਸ। ਆਪ ਦਾ ਪੱਤਰ ਪਹੁੰਚਿਆ, ਖੁਸ਼ੀ ਹੋਈ। ਸਭ ਪਰਿਵਾਰ ਕੁਸ਼ਲ ਹੈ। ਮੈਂ ਤੁਸਾਨੂੰ ਇੱਕੋ ਰੂਪ ਖਿਆਲ ਕਰਦਾ ਹਾਂ ਤੇ ਭਿੰਨਤਾ ਖਿਆਲ ਨਹੀਂ ਕਰਦਾ। ਵਾਹਿਗੁਰੂ ਦਾ ਪਿਆਰ ਤੇ ਭਗਤੀ ਬੜੀ ਉੱਚੀ ਸ਼ੈ ਹੈ ਤੇ ਇਸ ਮੰਡਲ ਦਾ ਮੇਲ ਅਸਲੀ ਮੇਲ ਤੇ ਪਿਆਰ ਹੈ। ਮਸੂਰੀ ਦਾ ਪਤਾ ਉੱਪਰ ਲਿਖਿਆ ਹੈ। ਸਤੰਬਰ ਤਾਂ ਇੱਥੇ ਲੰਘਸੀ ਤੇ ਫਿਰ ਹੇਠਾਂ ਦੇਖੀਏ ਕਿ ਕਦ ਤੱਕ ਪੁੱਜਦੇ ਹਾਂ। ਅੰਮ੍ਰਿਤਸਰ ਬੜਾ ਮਲੇਰੀਆ ਹੈ। ਜੰਮੂ ਬਾਰੇ ਅਜੇ ਪੱਕੀ ਤਰੀਕ ਅਰਜ਼ ਨਹੀਂ ਕਰ ਸਕਦਾ। ਹੋਰ ਉਦਾਸੀ ਦੀ ਲੋੜ ਨਹੀਂ, ਪਰੰਤੂ ਲਿਖ ਕੇ ਪੁੱਛ ਲਿਆ ਕਰੋ। ਇੱਥੇ ਮਾਲ ਤੇ 60 ਦਰਜੇ ਦੀ ਗਰਮੀ ਹੁੰਦੀ ਹੈ। ਅਸੀਂ ਬਹੁਤ ਉੱਚੇ ਤੇ ਦੁਰਾਡੇ ਹਾਂ। ਇੱਥੇ 56 ਦਰਜੇ ਹੁੰਦੀ ਹੈ। ਰਾਤ ਖੂਬ ਸੀ ਹੁੰਦੀ ਹੈ। ਮਹੰਤ ਜੀ ਨਾਲ ਹੋਣ ਕਰਕੇ ਦਿਨ ਰਾਤ ਕੀਰਤਨ ਦਾ ਆਨੰਦ ਬੱਝਾ ਰਹਿੰਦਾ ਹੈ। ਹੋਰ ਅਸੀਸ। ਆਪ ਦਾ ਵੀਰ ਸਿੰਘ। 18/3/1917। ਬਰਖੁਰਦਾਰ ਜੀ, ਸਭ ਤਰ੍ਹਾਂ ਕੁਸ਼ਲ ਹੈ। ਦਿਨ ਦੇ ਕੰਮਾਂ ਦੀ ਥਕਾਨ ਤੇ ਸੁਰਤ ਦੇ ਰੁਝੇਵਿਆਂ ਦਾ ਖਿੰਡਾਂ ਵਾਲਾ ਅਸਰ ਜੋ ਅੰਦਰ ਸੁੱਖ ਨੂੰ ਖਿਲਾਰ ਦਿੰਦਾ ਹੈ, ਇਹ ਰਾਤ ਦੇ ਸੌਣ ਤੋਂ ਪਹਿਲੇ ਪਾਠ ਨਾਮ ਧਿਆਨ ਨਾਲ ਦੂਰ ਕਰਕੇ ਸਵੀਏ ਤਾਂ ਰਾਤਾਂ ਦੀ ਨੀਂਦ ਵਿੱਚ ਇਕਾਗਰਤਾ ਬਣੀ ਰਹਿੰਦੀ ਹੈ। ਜੇ ਦਿਨ ਦੇ ਸਾਰੇ ਨਕਸ਼ੇ ਮਨ ਵਿੱਚ ਲੈ ਕੇ ਬਿਨਾਂ ਧੋਤੇ ਤੇ ਕੱਢੇ ਦੇ ਸੌ ਜਾਈਏ ਤਾਂ ਰਾਤ ਅਕਸਰ ਉਹਨਾਂ ਹੀ ਨਕਸ਼ਾਂ ਤੇ ਪਰਤ ਸਰਤਾ ਉਲਟ ਫੇਰ ਵੇਖਦਿਆਂ ਲੰਘ ਜਾਂਦੀ ਹੈ। ਹੋਰ ਸੁੱਖ ਹੈ। ਅਸੀਸ, ਅਸੀਸ, ਅਸੀਸ। ਆਪ ਦਾ ਵੀਰ ਸਿੰਘ। 1/6/1917। ਬਰਖੁਰਦਾਰ ਜੀ, ਸਭ ਪਰਿਵਾਰ ਕੁਸ਼ਲ ਹੈ। 30 ਤਰੀਕ ਤੋਂ ਇੱਕਦਮ ਗਰਮੀ ਇੱਥੇ ਸ਼ੁਰੂ ਹੋ ਪਈ ਹੈ। ਅੱਜ ਟੈਂਪਰੇਚਰ 100 ਹੋ ਗਿਆ ਹੈ। ਲੂ ਵੀ ਚੱਲ ਪਈ ਹੈ। ਇੱਕ ਗੁਣ ਵੀ ਹੋਇਆ ਹੈ, ਮੱਛਰ ਘਟ ਗਿਆ ਹੈ। ਗਰਮੀ ਨਰੋਈ ਹੈ, ਪਰ ਇੱਕਦਮ ਆ ਗਈ ਹੈ, ਇਸ ਕਰਕੇ ਓਪਰੀ ਤੇ ਚੁਭਵੀਂ ਜਿਹੀ ਲੱਗਦੀ ਹੈ। ਆਸ ਹੈ ਮਾਇਆ ਮੰਗੇ ਦਮਾ ਦਮ ਦੇ ਫਿਕਰਾਂ ਵਿੱਚ ਮਾਲਕ ਨੂੰ ਨਹੀਂ ਵਿਸਾਰੋਗੇ। ਸਭ ਯੋਗ ਅਸੀਸ। ਆਪ ਦਾ ਵੀਰ ਸਿੰਘ। 21/11/1917। ਪਿਆਰੇ ਜੀ, ਆਪ ਦਾ ਖੱਤ ਪਹੁੰਚਿਆ। ਮੇਰੇ ਖੱਤ ਨਾ ਪਹੁੰਚਣ ਵਿੱਚ ਉਦਾਸੀ ਨਾ ਮੰਨਿਆ ਕਰੋ, ਕਿਉਂਕਿ ਮੈਂ ਬਾਝੇ ਵਾਲੇ ਬਹੁਤ ਰੁਝੇਵੇਂ ਵਿੱਚ ਹੁੰਦਾ ਹਾਂ ਤੇ ਸੱਜਣਾਂ ਨਾਲ ਨਾਰਾਜ਼ ਕਦੇ ਨਹੀਂ ਹੁੰਦਾ। 8 ਦਿਨਾਂ ਤੋਂ ਮੈਂ ਸਵੇਰ ਤੇ ਸ਼ਾਮ ਦੀ ਹਵਾ ਖੋਰੀ ਵੀ ਨਹੀਂ ਕਰ ਸਕਿਆ, ਇਤਨਾ ਕੰਮ ਹੈ। ਤੁਸੀਂ ਨੀਂਦ ਲਈ ਬਹੁਤ ਸਰੀਰ ਨੂੰ ਦੁੱਖ ਨਾ ਦਿਆ ਕਰੋ। 6.5 ਘੰਟੇ ਨੀਂਦ ਤੁਸਾਂ ਲਈ ਥੋੜ੍ਹੀ ਹੈ। ਮੇਰੀ ਜਾਚੇ 7.5 ਘੰਟੇ ਚਾਹੀਦੀ ਹੈ। ਸਵੇਰੇ ਉੱਠ ਕੇ ਪਾਠ ਕਰਦਿਆਂ ਨੀਂਦ ਆ ਜਾਵੇ ਤਾਂ ਸਰੀਰ ਨੂੰ ਦੁੱਖ ਨਾ ਦਿਆ ਕਰੋ। ਇਹ ਨੀਂਦ ਬੜੀ ਸੁਖਦਾਈ ਹੋਇਆ ਕਰੇਗੀ। ਫਿਰ ਪਾਠ ਕੀਤਾ। ਬਾਕੀ ਜਪ ਸਾਹਿਬ ਨਿਤਨੇਮ ਸਵੇਰ ਨੂੰ ਹੋ ਸਕੇ ਤਾਂ ਸੁਖਮਨੀ, ਜੇ ਨਾ ਹੋ ਸਕੇ ਤਾਂ ਜਪ ਸਾਹਿਬ ਦੇ 7 ਪਾਠ।
ਦੂਸਰੇ ਸਵੇਰ ਦਾ ਪਾਠ ਮਗਰੋਂ ਅਰਦਾਸਾਂ ਸੋਧਿਆ ਕਰੋ ਕਿ ਸਤਿਗੁਰੂ ਨਾਮ ਦਾਨ ਤੇ ਦੇਹ ਅਰੋਗ ਨਾਲੋਂ ਨਾਲ ਦਾਨ ਕਰੇ। ਪਾਠ ਕਰਦਿਆਂ ਖਿਆਲ ਕਰਿਆ ਕਰੋ ਜੋ ਸਤਿਗੁਰੂ ਜੀ ਅੰਦਰ ਆ ਰਹੇ ਹਨ। ਉਹਨਾਂ ਦੀ ਬਿਜਲੀ ਵਰਗੀ ਜ਼ਿੰਦਗੀ ਬਖਸ਼ ਰੋਹ ਸਰੀਰ ਦੇ ਰੋਮ ਰੋਮ ਵਿੱਚ ਫਿਰ ਰਹੀ ਹੈ, ਪਰ ਮੈਨੂੰ ਅਰੋਗ ਕਰ ਰਹੀ ਹੈ। ਜ਼ਿੰਦਗੀ, ਤਾਜ਼ਗੀ, ਹੁਲਾਸ ਤੇ ਨਰੋਆਪਨ ਮੇਰੇ ਕਿਣਕੇ ਕਿਣਕੇ ਤੇ ਰਗ ਰਗ ਵਿੱਚ ਭਰ ਰਹੀ ਹੈ। ਇਸ ਤਰ੍ਹਾਂ ਸਰੀਰ ਤੇ ਮਨ ਦੋਵੇਂ ਅਰੋਗ ਰਹਿਣਗੇ। ਇਹ ਸਰੀਰ ਅਮੋਲਕ ਹੈ, ਦੇਵਤੇ ਇਸ ਨੂੰ ਤਰਸਦੇ ਹਨ। ਇਹ ਹਰਭਜਨ ਲਈ ਮਿਲਦਾ ਹੈ ਤੇ ਹੁਕਮ ਹੈ ਕਿ ਉਸ ਸਾਈਂ ਨੂੰ ਸਿਮਰੀਏ ਤੇ ਦੇਹੀ ਦੀ ਪਾਲਣਾ ਕਰੀਏ। ਤੋਖਲਾ ਤੇ ਵਹਿਮ ਨਹੀਂ ਕਰਨਾ, ਹੌਸਲਾ ਤੇ ਭਰੋਸਾ ਰੱਖੋ ਤੇ ਧੁੱਪ, ਹਵਾ, ਚਾਨਣੇ ਨੂੰ ਹੁਕਮ ਦਿਓ ਕਿ ਤੁਹਾਡੇ ਸਰੀਰ ਵਿੱਚ ਸੁੱਖ ਦਾ ਹਿੱਸਾ ਦੇਣ। ਅਰਥਾਤ ਇਸ ਧਰਤੀ ਮੇ ਤੇਰੀ ਸਿਕਦਾਰੀ ਦਾ ਅਸੂਲ ਵਰਤੋ। ਆਪਣੇ ਸਰੀਰ ਦੇ ਅਵਯਵਾਂ ਤੇ ਹੁਕਮ ਕਰੋ, ਕੁਦਰਤ ਤੇ ਹੁਕਮ ਕਰੋ ਔਰ ਸਾਈਂ ਨਾਲ ਨਿਮਰਤਾ ਤੇ ਪਿਆਰ ਵਿੱਚ ਜੁੜੇ ਰਹੋ। ਉਸ ਦੇ ਪਿਆਰ ਦੇ ਆਸਰੇ ਉੱਠੇ ਰਹੋ। ਹੰਕਾਰੀ ਨਹੀਂ, ਪਰ ਅੰਤਰ ਆਤਮੇ ਚੜ੍ਹਦੀਆਂ ਕਲਾ ਵਿੱਚ ਰਹੋ। ਮੇਰਾ ਮਰਦਾਨ ਜਾਣੇ ਦਾ ਠੀਕ ਥੋਂ ਨਹੀਂ ਹੈ, ਜੇ ਗਿਆ ਤਾਂ ਖਬਰ ਕਰਸਾਂ। ਹੋਰ ਸੁੱਖ ਹੈ। ਆਪ ਦਾ ਦਾਸ ਵੀਰ ਸਿੰਘ। 23/4/1918। ਬਰਖੁਰਦਾਰ ਜੀਓ, ਆਪ ਦੇ ਪੱਤਰ ਆਏ, ਬੱਚੇ ਦੀ ਮੌਤ ਦਾ ਸ਼ੌਕ ਹੈ, ਪਰ ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਕੋ ਕੀਜੇ ਸਦ ਨਮਸਕਾਰਾ। ਹੁਕਮ ਦੀ ਖੇਡ ਹੈ ਤੇ ਜੋ ਹੁੰਦਾ ਹੈ ਭਲੇ ਲਈ, ਪਰ ਬੰਦੇ ਨਹੀਂ ਸਮਝਦੇ। ਸਮਿਆਂ ਬੱਧੀ ਸਿਮਰਨ ਨਾਲ ਸੁਰਤ ਆਪਣੇ ਟਿਕਾਅ ਵਿੱਚ ਆਉਂਦੀ ਹੈ, ਹਰਖ ਸ਼ੋਕ ਤਦੋਂ ਮਿਟਦੇ ਹਨ। ਕੱਚੀ ਅਵਸਥਾ ਵਿੱਚ ਲਹਾਅ ਚੜ੍ਹਾਅ ਰਹਿੰਦੇ ਹਨ, ਸੋ ਓਧਰਨਾ ਨਹੀਂ, ਪਿਆਰ ਕਰੋ। ਸਤਸੰਗ ਦਾ ਆਸਰਾ ਸੁੱਖਾਂ ਦੀ ਖਾਣ ਹੈ, ਆਪ ਸਹਾਇਤਾ ਕਰੋ। ਜਿਸ ਦੇ ਸਿਰ ਹਨੇਰੀ ਝੁੱਲੇ ਉਹ ਡਰ ਜਾਂਦਾ ਹੈ, ਸੱਜਣਾਂ ਦੇ ਪਿਆਰ ਉਸ ਨੂੰ ਸੁਰਜੀਤ ਕਰਦੇ ਹਨ। ਕੋਲ ਹੋਏ ਵਧੇਰੇ ਸਹਾਰਾ ਦੇ ਸਕਦੇ ਹਨ, ਦੂਰ ਬੈਠਿਆਂ ਤਾਂ ਅਰਦਾਸਾਂ ਦੀ ਹੀ ਮਦਦ ਕਰਨੀ ਹੈ ਨਾ। ਤੁਸਾਨੂੰ ਆਉਣੋਂ ਪਲੇਗ ਕਰਕੇ ਰੋਕਿਆ ਹੈ, ਇੱਥੇ ਤਰੱਕੀ ਪਰ ਹੈ। ਹਾਲ ਬਾਜ਼ਾਰ ਭਾਵੇਂ ਅਜੇ ਸੇਫ ਹੈ, ਪਰ ਸਾਡੇ ਘਰ ਵਿੱਚ ਕੇਸ ਹੋ ਜਾਣ ਕਰਕੇ ਵੀ ਹਰੇਕ ਨੂੰ ਆਉਣੋਂ ਰੋਕ ਕਰਦਾ ਹੈ। ਤੁਸਾਂ ਵੀ ਨਹੀਂ ਆਉਣਾ, ਧੁੱਪਾਂ ਹੁਣ ਸ਼ੁਰੂ ਹੋਈਆਂ ਹਨ, ਜੋ ਜਰਾ ਹੋਰ ਪੈ ਲੈਣ ਦਿਓ। ਮਈ ਜੇ ਤਪ ਗਿਆ ਤਾਂ ਪਲੇਗ ਉੱਡ ਜਾਸੀ, ਫਿਰ ਆ ਜਾਣਾ। ਮੱਛਰ ਵੀ ਅੱਜ ਕੱਲ੍ਹ ਅੱਤ ਦਾ ਹੈ। ਮਲੇਰੀਆ ਤਾਪ ਜੇ ਚੜ੍ਹੇ ਤਾਂ ਘਬਰਾ ਹੋ ਜਾਂਦਾ ਹੈ ਕਿ ਮਤਾਂ ਪਲੇਗ ਹੀ ਹੋਵੇ। ਇਸ ਕਰਕੇ ਆਪ ਉਦਾਸ ਨਾ ਹੋਵੋ ਤੇ ਵਾਹਿਗੁਰੂ ਦਾ ਜਸ ਕਰੋ ਕਿ ਓਧਰਨਾ ਠੀਕ ਨਹੀਂ। ਮਰਦਿਓ ਚਾਹੀਏ ਮਾਲਕ ਦੀ ਰਜ਼ਾ ਪਰ ਰਾਜ਼ੀ ਰਹਿਣਾ ਠੀਕ ਹੈ। ਰਾਜ਼ੀ ਰਿਹਾਂ ਸੁੱਖ ਮਿਲੇਗਾ। ਮੇਰੇ ਵੱਲੋਂ ਅਸੀਸ, ਆਪ ਦਾ ਵੀਰ ਸਿੰਘ। 14/1/1919। ਬਰਖੁਰਦਾਰ ਜੀਓ, ਪੱਤਰ ਆਇਆ, ਖੁਸ਼ੀ ਹੋਈ। ਖਸਖਸ ਤੇ ਲਾਚੀਆਂ ਦਾ ਧੰਨਵਾਦ ਹੈ। ਇਹ ਗੱਲ ਸੁਣ ਕੇ ਬੜੀ ਖੁਸ਼ੀ ਹੋਈ ਕਿ ਆਪ ਦਾ ਰਿਸ਼ਤਾ ਸਤਿਗੁਰੂ ਦੀ ਮਿਹਰ ਨਾਲ ਹੋ ਗਿਆ ਹੈ, ਬਹੁਤ ਵਧਾਈ ਹੋਵੇ।
ਸਤਿਗੁਰੂ ਜੋੜੇ ਨੂੰ ਆਪਣੇ ਪਿਆਰ ਵਿੱਚ ਟੁਰਨ ਦੀ ਸੁਮੱਤ ਬਖਸ਼ੇ। ਗੁਰੂ ਅੰਗ ਸੰਗ ਰਹੇ, ਨਾਮ ਵਿੱਚ ਢਿੱਲੇ ਨਹੀਂ ਹੋਣਾ। ਸਿਰ ਵਾਹਿਗੁਰੂ ਦੇ ਚਰਨਾਂ ਨਾਲ ਲਾਈ ਰੱਖ ਕੇ ਜਗਤ ਦੇ ਕੰਮ ਕਰਨੇ ਹਨ। ਆਪ ਦਾ ਵੀਰ ਸਿੰਘ। 8/6/1920। ਬਰਖੁਰਦਾਰ ਜੀਓ, ਪੱਤਰ ਪਹੁੰਚਿਆ, ਸਭ ਪਰਿਵਾਰ ਕੁਸ਼ਲ ਹੈ। ਖੁਸ਼ੀ ਹੋਈ ਕਿ ਤੁਸੀਂ ਪ੍ਰਸੰਨ ਹੋ। ਨਾਮ ਨਾਲ ਪਿਆਰ ਨਾ ਘਟੇ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੇ, ਮੈਂ ਤੋਂ ਮੋਲ ਮਹੰਗੀ ਲਈ ਜੀ ਸਟੈ। ਮੈਂ ਡੋਰੇ ਅਜੇ ਨਹੀਂ ਜਾ ਸਕਿਆ, ਪਹਾੜ ਦਾ ਵੀ ਅਜੇ ਜਾਣ ਦਾ ਫੈਸਲਾ ਨਹੀਂ ਕੀਤਾ। ਪਹਿਲਾਂ ਤਾਂ ਇੱਥੇ ਵੀ ਠੰਡ ਸੀ, ਪਰ 3-4 ਦਿਨਾਂ ਤੋਂ ਸਖਤ ਗਰਮੀ ਹੋ ਰਹੀ ਹੈ। ਸਭ ਨੂੰ ਅਸੀਸ। ਆਪ ਦਾ ਵੀਰ ਸਿੰਘ। ਪਿਆਰੇ ਜੀਓ, ਆਪ ਦਾ ਪੱਤਰ ਪਹੁੰਚਿਆ। ਵਾਹਿਗੁਰੂ ਮਿਹਰ ਕਰੇ ਤੇ ਆਪਣੇ ਪਿਆਰ ਵਿੱਚ ਉੱਚਿਆਂ ਕਰੇ। ਹਰ ਬਾਣੀ ਦਾ ਪਾਠ ਕਰੋ ਤੇ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੋ। ਇਹੀ ਇੱਕ ਤਰੀਕਾ ਵਾਹਿਗੁਰੂ ਸੱਚੇ ਪਾਤਸ਼ਾਹ ਦੀਆਂ ਮਿਹਰਾਂ ਪ੍ਰਾਪਤ ਕਰਨੇ ਦਾ ਹੈ। ਮੇਰੀ ਵੀ ਅਰਦਾਸ ਹੈ ਕਿ ਵਾਹਿਗੁਰੂ ਸਹਾਈ ਹੋਵੇ। ਅਸੀਂ ਬੜੇ ਕਮਜ਼ੋਰ ਦਿਲ ਹਾਂ ਔਰ ਮਨ ਦੇ ਸੰਸਾਰਕ ਰੁਖ ਦੇ ਕਾਰਨ ਦੁਨਿਆਵੀ ਪ੍ਰਭਾਵ ਹੁੰਦੇ ਹਨ। ਜਦੋਂ ਭਜਨ ਦੇ ਜ਼ੋਰ ਇਹ ਹਲਕੇ ਹੋਣ, ਤਦੋਂ ਹੀ ਮਨ ਕੁਝ ਸੁਖੀ ਹੁੰਦਾ ਹੈ। ਦਾਰੂ ਨਾਮ ਹੈ, ਸਾਰੀਆਂ ਮੈਲਾਂ ਨੂੰ ਨਾਮ ਕੱਟਦਾ ਹੈ ਤੇ ਅਸੀਂ ਆਪਣੇ ਮਨ ਦੇ ਖਿਆਲ ਕੀਤੇ ਭਾਵਾਂ ਵਿੱਚ ਤੇ ਰੁਚੀਆਂ ਵਿੱਚ ਟੁਰ ਜਾਂਦੇ ਹਾਂ, ਹਿਸਾਬ ਕਰਦੇ ਹਾਂ ਤੇ ਨਤੀਜਾ ਡੋਲਤ ਹੁੰਦਾ ਹੈ। ਪਰ ਜੇ ਉਸ ਦੇ ਹਰ ਕਰਿਸ਼ਮੇ ਵਿੱਚ ਕੋਈ ਮਿਹਰ ਤੱਕੀਏ, ਤਦ ਕੁਝ ਸਮਾਂ ਪਾ ਕੇ ਸਾਰੀਆਂ ਰੱਬ ਦੇ ਪਿਆਰ ਦੀਆਂ ਗੱਲਾਂ ਸਮਝ ਆ ਜਾਂਦੀਆਂ ਹਨ। ਬਹੁਤੀ ਵੇਰੀ ਪਰਮੇਸ਼ਰ ਸਾਨੂੰ ਕਿਸੇ ਖੇਚਲ ਤੋਂ ਬਚਾਉਣ ਲਈ ਕੋਈ ਉਪਰਾਲਾ ਕਰਦਾ ਹੈ ਤੇ ਅਸੀਂ ਸਮਝਦੇ ਹਾਂ ਸਾਡੀ ਮਰਜ਼ੀ ਮੁਤਾਬਕ ਕਿਉਂ ਨਹੀਂ ਹੋਇਆ। ਇਸ ਤਰ੍ਹਾਂ ਟੱਪਲੇ ਲੱਗਦੇ ਹਨ। ਇਸ ਕਰਕੇ ਲਿਖਿਆ ਹੈ, ਜੋ ਕਿਛ ਕਰੇ ਸੋ ਭਲਾ ਕਰ ਮਾਨੀਏ, ਹਿਕਮਤ ਹੁਕਮ ਚੁਕਾਈਏ। ਨਾਮ ਜਪੀਏ ਨਾਮ, ਮਨ ਦਾ ਰੁਖ ਰੱਖੀਏ ਉਸ ਵੱਲ, ਤਦ ਰੱਬ ਮਿਹਰ ਕਰਦਾ ਹੈ ਤੇ ਆਪਣੇ ਨੇੜੇ ਕਰ ਦਿੰਦਾ ਹੈ। ਸੋ ਡੋਲੇ ਨਹੀਂ, ਹਰ ਰੰਗ ਵਿੱਚ ਮਿਹਰ ਤੱਕੋ, ਉਹ ਅਭੁੱਲ ਹੈ, ਸਦਾ ਪਿਆਰ ਕਰਦਾ ਹੈ। ਵਾਹਿਗੁਰੂ ਸਦਾ ਨੈਣ ਦੇਵੇ ਜੋ ਉਸ ਦੇ ਪਿਆਰ ਨੂੰ ਸਮਝ ਸਕੀਏ, ਹੋਰ ਸੁੱਖ ਹੈ। ਆਪ ਨੂੰ ਬਹੁਤ ਬਹੁਤ ਪਿਆਰ ਭਰੀ ਅਸੀਸ। ਆਪ ਦਾ ਵੀਰ ਸਿੰਘ। ਅੰਮ੍ਰਿਤਸਰ 21/7/1942। ਪਿਆਰੇ ਜੀਓ, ਆਪ ਜੀ ਦਾ ਪੱਤਰ ਪਹੁੰਚਿਆ। ਸੁੱਖ ਸਾਂਦ ਬਾਚੀ। ਵਾਹਿਗੁਰੂ ਦੀ ਮਿਹਰ ਨਾਲ ਹੁਣ ਜ਼ਿੰਦਗੀ ਦਾ ਟਿਕਾਉ ਮਿਲ ਗਿਆ ਹੈ, ਜਿੱਥੇ ਬੈਠ ਕੇ ਓਨੈਸਟ ਲੇਬਰ ਕਰਕੇ ਅੰਨ ਪਾਣੀ ਸੁੱਖਪੂਰਵਕ ਮਿਲਣੇ ਦਾ ਪ੍ਰਬੰਧ ਹੈ ਤੇ ਨਾਮ ਬਾਣੀ ਲਈ ਵੀ ਵਕਤ ਮਿਲ ਸਕਦਾ ਹੈ। ਗੁਰੂ ਜੀ ਦਾ ਸ਼ੁਕਰ ਕਰਨਾ ਚਾਹੀਦਾ ਹੈ ਜੋ ਆਪਣਿਆਂ ਦੀ ਸਹਾਇਤਾ ਕਰਦਾ ਹੈ। ਵਾਹਿਗੁਰੂ ਜੀ ਦੇ ਹੁਕਮ ਵਿੱਚ ਰਹਿਣਾ ਚਾਹੀਏ। ਜੇ ਕੋਈ ਔਖ ਹੋਵੇ ਤਾਂ ਗੁਰੂ ਜੀ ਦਾ ਵਾਕ ਹੈ, ਜੀ ਕੀ ਬਿਰਥਾ ਹੋਏ ਸੋ ਗੁਰ ਪੇ ਅਰਦਾਸ ਕਰ। ਨਾਮ ਜਪੋ, ਬਾਣੀ ਪੜ੍ਹੋ, ਗੁਰੂ ਤੇ ਟੇਕ ਰੱਖ ਕੇ ਟੁਰੀ ਚਲੋ। ਇਸੇ ਮਾਰਗ ਗੁਰਮੁਖ ਟੁਰੇ ਹਨ, ਇਸੇ ਰਾਹ ਟੁਰਨੇ ਦੀ ਗੁਰਸਿੱਖਾਂ ਨੂੰ ਹਦਾਇਤਾਂ ਮਿਲਦੀਆਂ ਹਨ। ਗੁਰਬਾਣੀ ਇਸੇ ਰਸਤੇ ਆਉਂਦੀ ਹੈ, ਹੋਰ ਸੁੱਖ ਸਾਂਦ ਹੈ। ਸਾਰੇ ਪਰਿਵਾਰ ਯੋਗ ਅਸੀਸ, ਗੁਰੂ ਚਿੱਤ ਕਰੇ। ਆਪ ਦਾ ਹਿਤਕਾਰੀ ਵੀਰ ਸਿੰਘ।
19/8/1912। ਕਿਰਪਾਲੂ ਸਰਦਾਰ ਜੀ, ਆਪ ਦਾ ਖ਼ਤ ਪਹੁੰਚਿਆ। ਸਿਮਰਨੇ ਦੀ ਲੋੜ ਤਾਂ ਨਹੀਂ ਹੋਇਆ ਕਰਦੀ, ਪਰ ਸ਼ੁਰੂ ਵਿੱਚ ਸਿਮਰਨਾ ਚੇਤੇ ਕਰਾਉਣ ਵਿੱਚ ਬੜੀ ਮਦਦ ਦਿੰਦਾ ਹੈ। ਇਸ ਕਰਕੇ ਆਪ ਨੂੰ ਘੱਲਿਆ ਸੀ। ਇਹ ਸਿਮਰਨਾ ਕਿਸੇ ਨਾਮ ਵਾਲੇ ਸਿੰਘਾਂ ਦੇ ਹੱਥ ਦਾ ਹੈ। ਜਦ ਨਾਮ ਦਾ ਪ੍ਰਵਾਹ ਪੱਕ ਜਾਂਦਾ ਹੈ, ਤਦ ਜੀਭ ਆਪ ਹੀ ਸਿਮਰਨੀ ਹੋ ਜਾਂਦੀ ਹੈ। ਕੱਚੇ ਪ੍ਰਵਾਹ ਵਿੱਚ ਬੜੀ ਸਹਾਇਤਾ ਸਿਮਰਨੇ ਤੋਂ ਮਿਲਦੀ ਹੈ। ਆਸ਼ਾ ਹੈ ਕਿ ਆਪ ਦੇ ਨਾਂ ਦੇ ਰੋਅ ਨੂੰ ਲਗਾਤਾਰ ਜਾਰੀ ਰੱਖਣ ਵਿੱਚ ਉੱਚ ਮਦਦ ਦੇਸੀ। ਜੇਕਰ ਮਨਮੋਹਨ ਸਿੰਘ ਨੂੰ ਕੁਝ ਖੇਦ ਹੋ ਜਾਂਦਾ ਹੈ ਤੇ ਮਹੀਨੇ ਕੁ ਲਈ ਮਰੀ ਤੋਰ ਦੇਣਾ ਗੁਣਕਾਰ ਹੋ ਸਕਦਾ ਹੈ। ਅੱਗੇ ਆਪ ਦਾਨੇ ਹੋ। ਆਪ ਦਾ ਦਾਸ ਵੀਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।